ਜੰਮੂ ਕਸ਼ਮੀਰ ਦੇ ਪਹਿਲਗਾਮ ਦੇ ਵਿੱਚ ਹੋਏ ਹਿੰਦੂਆਂ ਦੇ ਕਤਲੇਆਮ ਦੇ ਰੋਸ ਦੇ ਵਿੱਚ ਪੂਰੇ ਹਿੰਦੁਸਤਾਨ ਦੇ ਵਿੱਚ ਜਿਹੜੇ ਰੋਸ ਪ੍ਰਦਰਸ਼ਨ ਹੋ ਰਹੇ ਨੇ। ਹਰ ਕੋਈ ਪਹਿਲਗਾਮ ਦੇ ਵਿੱਚ ਵਾਪਰੇ ਗੋਲੀਕਾਂਡ ਦੀ ਨਿੰਦਾ ਕਰ ਰਿਹਾ ਹੈ ਤੇ ਦੇਸ਼ ਦੇ ਹਰ ਨਾਗਰਿਕ ਦੇ ਵੱਲੋਂ ਪ੍ਰਧਾਨ ਮੰਤਰੀ ਪਾਸੋਂ ਇਹੀ ਮੰਗ ਕੀਤੀ ਜਾ ਰਹੀ ਹੈ ਕਿ ਪਹਿਲਗਾਮ ਦੇ ਵਿੱਚ ਸਤਾਈ ਨਿਹੱਥੇ ਭਾਰਤੀਆਂ ਨੂੰ ਜਿਸ ਤਰੀਕੇ ਨਾਲ ਸ਼ਹੀਦ ਕਰਕੇ ਅੱਤਵਾਦੀਆਂ ਨੇ ਇਸ ਘਿਨਾਉਣੇ ਕਾਰੇ ਨੂੰ ਅੰਜਾਮ ਦਿੱਤਾ ਹੈ, ਜਲਦ ਤੋਂ ਜਲਦ ਉਹਨਾਂ ਨੂੰ ਲੱਭ ਕੇ ਸ਼ਰੇਆਮ ਉਹਨਾਂ ਨੂੰ ਇਸ ਘਿਨਾਉਣੀ ਹਰਕਤ ਦੇ ਲਈ ਫਾਂਸੀ ਦੀ ਸਜ਼ਾ ਦਿੱਤੀ ਜਾਵੇ। ਤਾਂ ਤਾਜਪੁਰ ਰੋਡ ਦੇ ਸ਼ਨੀ ਮੰਦਿਰ ਚੌਂਕ ਦੇ ਵਿੱਚ ਵੀ ਅੱਤਵਾਦ ਦਾ ਤੇ ਅੱਤਵਾਦੀਆਂ ਨੂੰ ਹੱਲਾਸ਼ੇਰੀ ਦੇਣ ਵਾਲੇ ਪਾਕਿਸਤਾਨ ਦਾ ਪੁਤਲਾ ਫੂਕਿਆ ਗਿਆ। ਇਸ ਮੌਕੇ ਗੱਲਬਾਤ ਕਰਦਿਆਂ ਵਾਰਡ ਨੰਬਰ ਅਠਾਰਾਂ ਦੇ ਕੌਂਸਲਰ ਅਨਿਲ ਭਾਰਦਵਾਜ ਦਾ ਇਹ ਕਹਿਣਾ ਸੀ ਕਿ ਉਹਨਾਂ ਨੂੰ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਵਿਸ਼ਵਾਸ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪਹਿਲਗਾਮ ਦੇ ਵਿੱਚ ਇਹਨਾਂ ਸਤਾਈ ਸ਼ਹੀਦਾਂ ਦੇ ਬਲੀਦਾਨ ਨੂੰ ਉਹ ਵਿਅਰਥ ਨਹੀਂ ਜਾਣ ਦੇਣਗੇ। ਸ਼ਨੀ ਮੰਦਿਰ ਦੇ ਪ੍ਰਧਾਨ ਮੁਕੇਸ਼ ਖੁਰਾਣਾ, ਸੰਯੁਕਤ ਗਊ ਰਕਸ਼ਾ ਦਲ ਦੇ ਪ੍ਰਧਾਨ ਦਰਸ਼ਨ ਰਾਣਾ ਦਾ ਕਹਿਣਾ ਸੀ ਕਿ ਬੜੇ ਦੁੱਖ ਦੀ ਗੱਲ ਹੈ ਜੋ ਅੱਤਵਾਦੀਆਂ ਦੇ ਵੱਲੋਂ ਸਤਾਈ ਹਿੰਦੂਆਂ ਨੂੰ ਉਹਨਾਂ ਦੇ ਧਰਮ ਬਾਰੇ ਪੁੱਛਣ ਤੋਂ ਬਾਅਦ ਗੋਲੀਆਂ ਮਾਰ ਕੇ ਸ਼ਹੀਦ ਕੀਤਾ ਗਿਆ ਤੇ ਉਹਨਾਂ ਕਾਤਲਾਂ ਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ।
ਹਾਂਜੀ, ਕੀ ਕਿਸ ਤਰ੍ਹਾਂ ਦੇਖਦੇ ਹੋ ਐਡੀ ਮੰਦਭਾਗੀ ਘਟਨਾ ਜੋ ਕਿ ਨਿਹੱਥੇ ਲੋਕਾਂ ਤੇ ਵਾਰ ਕੀਤੇ ਗਏ?
ਦੇਖੋ ਜੀ, ਜਿਹੜਾ ਇਸਲਾਮਿਕ ਆਤੰਕਵਾਦ ਆ, ਜਿਨ੍ਹਾਂ ਨੇ ਸਾਡੇ ਹਿੰਦੂਆਂ ਨੂੰ ਚੁਣ ਚੁਣ ਕੇ ਮਾਰਿਆ, ਅਸੀਂ ਅੱਜ ਉਸ ਪਾਕਿਸਤਾਨ ਦਾ ਪੁਤਲਾ ਫੂਕਿਆ ਔਰ ਅਸੀਂ ਮੋਦੀ ਸਾਹਿਬ ਨੂੰ ਸਾਫ਼ ਕੜੇ ਸ਼ਬਦਾਂ ਨਾਲ ਕਹਿਣਾ ਚਾਹੁੰਦੇ ਹਾਂ, ਮੋਦੀ ਸਾਹਿਬ, ਤੁਹਾਨੂੰ ਅਸੀਂ ਵੋਟਾਂ ਪੈਟਰੋਲ ਡੀਜ਼ਲ ਸਸਤੇ ਲਈ ਨਹੀਂ ਬਣਾਈਆਂ, ਤੁਹਾਨੂੰ ਇਸ ਲਈ ਪਾਈਆਂ ਕਿ ਪਾਕਿਸਤਾਨ ਵਰਗਾ ਦੇਸ਼ ਨਕਸ਼ੇ ਤੋਂ ਸਾਫ਼ ਹੋਣਾ ਚਾਹੀਦਾ। ਅਸੀਂ ਵੋਟਾਂ ਤੁਹਾਨੂੰ ਟਮਾਟਰ ਸਸਤੇ ਲਈ ਨਹੀਂ ਲਈਆਂ ਹੋਈਆਂ।
ਹੂੰ।
ਅਸੀਂ ਸਾਨੂੰ ਵੋਟਾਂ ਤਾਂ ਪਈਆਂ ਸਾਡਾ ਦੇਸ਼ ਸੁਰੱਖਿਅਤ ਰਹੇ, ਸਾਡਾ ਦੇਸ਼ ਆਜ਼ਾਦ ਰਹੇ, ਸਾਡਾ ਦੇਸ਼ ਆਬਾਦ ਰਹੇ, ਜਿਹੜਾ ਵੀ ਆਤੰਕਵਾਦ ਹੈ ਉਹ ਖਤਮ ਹੋ ਜਾਵੇ ਔਰ ਪਾਕਿਸਤਾਨ ਨੂੰ ਨਕਸ਼ੇ ਤੋਂ ਖਤਮ ਕਰ ਦਿਓ। ਅਸੀਂ ਤੁਹਾਨੂੰ ਤਾਂ ਵੋਟਾਂ ਪਾਈਆਂ ਨੇ।
ਅੱਛਾ, ਇਹ ਬਹੁਤ ਵੱਡੀ ਗੱਲ ਹੈ ਕਿ ਧਰਮ ਪੁੱਛ ਕੇ ਮਾਰਿਆ ਗਿਆ।
ਦੇਖੋ ਜੀ, ਧਰਮ ਪੁੱਛ ਕੇ ਹੀ ਮਾਰਦੇ ਨੇ ਉਹ, ਭਾਵੇਂ ਉਹ ਬੰਗਲਾਦੇਸ਼ ਹੋਵੇ, ਭਾਵੇਂ ਉਹ ਬੰਗਾਲ ਹੋਵੇ, ਭਾਵੇਂ ਅਫਗਾਨਿਸਤਾਨ ਹੋਵੇ, ਭਾਵੇਂ ਪਾਕਿਸਤਾਨ ਹੋਵੇ।
ਹੂੰ।
ਜਿਹੜਾ ਇਸਲਾਮਿਕ ਆਤੰਕਵਾਦ ਆ ਉਹ ਹਮੇਸ਼ਾ ਧਰਮ ਦੇਖ ਕੇ ਹੀ ਮਾਰਦਾ ਵਾ।
ਅੱਛਾ ਜੀ, ਤੇ ਕੀ ਕਹਿਣਾ ਚਾਹੋਗੇ ਤੁਸੀਂ?
ਮੈਂ ਸਾਰੇ ਦੇਸ਼ ਵਾਸੀਆਂ ਨੂੰ ਕਹਿਣਾ ਚਾਹੁੰਦਾ, ਜਿਹੜੇ ਲੋਕ ਪਾਕਿਸਤਾਨ ਦਾ ਸਮਰਥਨ ਕਰਦੇ ਆ, ਇਸਲਾਮਿਕ ਆਤੰਕਵਾਦ ਦਾ ਸਮਰਥਨ ਕਰਦੇ ਆ, ਇਹਨਾਂ ਦਾ ਆਰਥਿਕ ਬਹਿਸ਼ਕਾਰ ਕਰ ਦਿਓ। ਇਹਨਾਂ ਨਾਲ ਕੋਈ ਵੀ ਸਾਂਝੀ ਨਾ ਪਾਓ, ਕਿਸੇ ਤਰ੍ਹਾਂ ਦਾ ਕੰਮ ਨਾ ਕਰਾਓ ਇਹਨਾਂ ਤੋਂ, ਇਹਨਾਂ ਨੂੰ ਆਪਣੇ ਹਰ ਕੰਮ ਤੋਂ ਦੂਰ ਕਰਕੇ ਰੱਖੋ।
ਹਾਂਜੀ ਅਰੋੜਾ ਜੀ, ਕਿਸ ਤਰ੍ਹਾਂ ਦੇਖਦੇ ਹੋ ਆਹ ਘਟਨਾ ਨੂੰ, ਬਹੁਤ ਮੰਦਭਾਗੀ, ਬਲੈਕ ਡੇ?
ਸਾਰਿਆਂ ਨਾਲੋਂ ਪਹਿਲਾਂ ਤੇ ਜੀ ਜਿਹੜੇ ਪਹਿਲਗਾਮ 'ਚ ਸ਼ਹੀਦ ਹੋਏ ਨੇ, ਉਹਨਾਂ ਦੇ ਜਿਹੜੇ ਚਰਨਾਂ 'ਚ ਮੈਂ ਨਮਨ ਕਰਦਾ, ਕਿਉਂਕਿ ਬਹੁਤ ਹੀ ਵੱਡੀ ਜਿਹੜੀ ਦੁਰਘਟਨਾ ਹੋਈ ਹੈ। ਸ਼ਰਮ ਆਉਣੀ ਚਾਹੀਦੀ ਹੈ, ਮੈਂ ਕਹਿੰਦਾ ਪਾਕਿਸਤਾਨ ਨੂੰ ਸ਼ਰਮ। ਮਤਲਬ ਮੋਦੀ ਸਾਹਿਬ ਨੂੰ ਇੱਕ ਬੇਨਤੀ ਕਰਦਾ ਕਿ ਨਕਸ਼ੇ ਦੇ ਵਿੱਚੋਂ, ਵਰਲਡ ਦੇ ਨਕਸ਼ੇ 'ਚੋਂ ਪਾਕਿਸਤਾਨ ਦਾ ਸਫਾਇਆ ਹੋਣਾ ਚਾਹੀਦਾ। ਔਰ ਇਹ ਪੰਜਾਬ ਦੀ ਜਨਤਾ ਨਹੀਂ, ਪੂਰੇ ਆਲ ਵਰਲਡ ਦੀ ਜਨਤਾ ਇਹ ਚਾਹੁੰਦੀ ਹੈ, ਕਿਉਂਕਿ ਆਤੰਕਵਾਦ ਫੈਲਾਉਣ ਵਾਲਾ ਇੱਕੋ ਹੀ ਦੇਸ਼ ਹੈ, ਉਹ ਵੀ ਪਾਕਿਸਤਾਨ, ਕਿਉਂਕਿ ਅਸੀਂ ਲੋਕ ਬਰਦਾਸ਼ਤ ਨਹੀਂ ਕਰ ਸਕਦੇ। ਦੇਖੋ, ਪੂਰੇ ਵਰਲਡ ਦੇ ਵਿੱਚ ਦੇਖੋ ਕਿੰਨਾ ਪੂਰੇ ਹਿੰਦੁਸਤਾਨ ਦੇ ਵਿੱਚ ਕਿੱਦਾਂ ਦੇਖੋ ਵਿਰੋਧ ਹੋ ਰਹੇ ਨੇ, ਮਤਲਬ ਕਿੱਥੇ ਨਾ ਕਿੱਥੇ ਦੇਖੋ ਦੇਸ਼ ਭਗਤਾਂ ਦੀਆਂ ਕਿੰਨਾਂ ਦੀ ਆਤਮਾਵਾਂ ਰੋ ਰਹੀਆਂ। ਮਤਲਬ ਕਿਉਂ ਇਹ ਇਹ ਕਿਉਂ ਹੋਇਆ? ਕੀ ਕਸੂਰ ਸੀ ਉਹ ਟੂਰਿਸਟਾਂ ਦਾ? ਕੀ ਕਸੂਰ ਸੀਗਾ? ਘੁੰਮਣ ਹੀ ਗਏ ਸੀ ਪਰਿਵਾਰ ਨਾਲ, ਕਿ ਤੁਸੀਂ ਇੱਕ ਆਮ ਜਨਤਾ ਨੂੰ, ਟੂਰਿਸਟ ਨੂੰ ਨਿਸ਼ਾਨਾ ਬਣਾਇਆ, ਕਿਉਂ ਬਣਾਇਆ? ਬੜਾ ਵੱਡਾ ਸਵਾਲ ਹੈ, ਪਰ ਸਰਕਾਰ ਨੂੰ ਸੋਚਣਾ ਚਾਹੀਦਾ। ਮੈਂ ਮੋਦੀ ਸਾਹਿਬ ਨੂੰ ਬੇਨਤੀ ਲਾਨਾ ਵਾਂ ਕਿ ਇਹਨਾਂ ਜਿਹੜੇ ਅੱਤਵਾਦੀ ਹੈਗੇ ਨੇ, ਇਹਨਾਂ ਨੂੰ ਜਲਦੀ ਤੋਂ ਜਲਦੀ ਲੱਭ ਕੇ ਇਹਨਾਂ ਦੀ ਗਰਦਨਾਂ ਕੱਟਣੀ ਚਾਹੀਦੀਆਂ, ਤਾਂ ਕਿ ਅਹਿਸਾਸ ਹੋਵੇ ਕਿ ਆਤੰਕਵਾਦ ਦਾ ਸਫਾਇਆ ਹੋਵੇ ਪੂਰੇ ਸਾਡੇ ਹਿੰਦੁਸਤਾਨ ਦੇ ਵਿੱਚ।
ਠੀਕ ਹੈ। ਹਾਂਜੀ ਰਾਣਾ ਜੀ, ਕੀ ਕਹਿਣਾ ਚਾਹੋਗੇ ਤੁਸੀਂ?
ਸਭ ਤੋਂ ਪਹਿਲਾਂ ਮੈਂ ਗੱਲ ਕਰਨਾ ਚਾਹੂੰਗਾ, ਜਿਹੜੀ ਇਹ ਨਿੰਦਨੀय ਘਟਨਾ ਹੋਈ ਹੈ, ਬੜੀ ਦੁਖਦਾਈ ਘਟਨਾ ਹੈ, ਕਿਉਂਕਿ ਇੱਕ ਨਿਹੱਥੇ ਬੇਕਸੂਰ ਲੋਕ ਜਿਹੜੇ ਸਿਰਫ ਇੱਕ ਪਿਕਨਿਕ ਸਪੋਟ ਤੇ ਘੁੰਮਣ ਵਾਸਤੇ ਗਏ ਸੀ, ਇਹ ਜੇ ਇੱਦਾਂ ਦੇ ਮਾੜੇ ਦਿਨ ਹੈਗੇ, ਆਪਣੇ ਇੰਡੀਆ 'ਚ ਰਹਿ ਕੇ ਵੀ ਆਪਣੇ ਇੰਡੀਆ ਵਾਲੀ ਜਗ੍ਹਾ ਤੇ ਨਹੀਂ ਜਾ ਸਕਦੇ। ਮੈਂ ਸਰਕਾਰ ਤੋਂ ਇੱਕੋ ਹੀ ਮੰਗ ਕਰਦਾ ਵੀ ਜਿਹੜੇ ਇਹ ਲੋਕ ਨੇ, ਕਿਉਂਕਿ ਇਹਨਾਂ ਦਾ ਕੋਈ ਧਰਮ ਨਹੀਂ ਹੈ, ਕਿਉਂਕਿ ਇਹ ਲੋਕ ਕੀ ਕਰਦੇ ਆ, ਤੁਸੀਂ ਦੇਖਿਆ ਹੋਣਾ ਵੀਡੀਓ ਸੋਸ਼ਲ ਮੀਡੀਆ ਤੇ ਬੜੀ ਵਾਇਰਲ ਹੋਈ ਹੈ, ਇਹ ਕਿ ਪਹਿਚਾਣ ਕਰਕੇ ਮਾਰਿਆ ਗਿਆ। ਪਹਿਲਾਂ ਪਹਿਚਾਣ ਕੀਤੀ ਗਈ ਕਿ ਹਿੰਦੂ ਹੈ, ਇੱਕ ਹਿੰਦੂ ਦੇ ਨਾਲ ਐਡਾ ਦੁਰਵਿਚਾਰ ਇਹ ਕਰਦੇ ਆ ਭਾਈਚਾਰਾ, ਪਰ ਨਹੀਂ, ਭਾਈਚਾਰਾ ਨਹੀਂ, ਇਹ ਸਾਨੂੰ ਸਿਰਫ ਚਾਰਾ ਹੀ ਸਮਝਦੇ ਆ, ਭਾਈ ਨਹੀਂ ਸਮਝਦੇ। ਭਾਈ ਲੋਕ ਆਪਾਂ ਹੀ ਬਣ ਕੇ ਰਹਿ ਜਾਂਦੇ ਆ, ਪਰ ਕਹਿੰਦੇ ਆ ਹਰ ਚੀਜ਼ ਦਾ ਅੰਤ ਹੁੰਦਾ ਹੈ। ਇਹ ਨਾ ਹੋਵੇ ਕਿ ਪਾਕਿਸਤਾਨ ਦੇ ਅੰਦਰ ਘੁਸ ਕੇ ਮਾਰਨਾ ਪਵੇ, ਕਿਉਂਕਿ ਸਾਡੀ ਸਰਕਾਰਾਂ ਹੁਣ ਸਾਡੇ ਨਾਲ ਹੈ, ਹਿੰਦੂਤਵ ਲਈ ਹਮੇਸ਼ਾ ਤਿਆਰ ਹੈ। ਪਰ ਜਿਹੜੀ ਇਹ ਘਟਨਾ ਹੋਈ ਹੈ, ਅਸੀਂ ਕੜੀ ਨਿੰਦਾ ਕਰਦੇ ਹਾਂ ਤੇ ਜਿਹੜੇ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਆ, ਜੋ ਵੀ ਸਰਕਾਰਾਂ, ਉਹਨਾਂ ਨੂੰ ਚੇਤਾਵਨੀ ਦਿੰਦੇ ਆ, ਬੇਨਤੀ ਨਹੀਂ ਕਿ ਚੇਤਾਵਨੀ ਦਿੰਦੇ ਆ ਕਿ ਪਾਕਿਸਤਾਨੀਆਂ ਆਤੰਕਵਾਦੀਆਂ ਨੂੰ ਪਨਾਹ ਦੇਣਾ ਬੰਦ ਕਰ ਦਿਓ। ਇਹ ਨਾ ਹੋਵੇ ਇਕੱਲਾ ਇੰਡੀਆ ਨਹੀਂ, ਪੂਰੇ ਵਰਲਡ ਲੈਵਲ ਤੇ ਉਹਨਾਂ ਦਾ ਬਹਿਸ਼ਕਾਰ ਹੋਵੇ। ਜੈ ਹਿੰਦ।
ਹੁਣ ਲੱਗਦਾ ਨਹੀਂ ਸੈਂਟਰ ਗਵਰਨਮੈਂਟ ਵੱਲੋਂ ਇੱਕ ਹੋਰ ਸਰਜੀਕਲ ਸਟ੍ਰਾਈਕ ਕਰਨ ਦੀ ਲੋੜ ਹੈ ਜੀ ਉਹਨਾਂ ਤੇ?
ਦੇਖੋ, ਅਸੀਂ ਤਾਂ ਕਹਿੰਦੇ ਸਰਜੀਕਲ ਸਟ੍ਰਾਈਕ ਤਾਂ ਬੜੀ ਛੋਟੀ ਜੀ ਗੱਲ ਹੈ। ਜਿੱਦਾਂ ਦਾ ਕੰਮ ਹੋਇਆ, ਪਾਕਿਸਤਾਨ ਦਾ ਨਾਮ ਤਾਂ ਵਰਲਡ ਦੇ ਨਕਸ਼ੇ ਤੋਂ ਗਾਇਬ ਹੋ ਜਾਣਾ ਚਾਹੀਦਾ। ਸਭ ਤੋਂ ਜ਼ਿਆਦਾ ਸਾਨੂੰ ਧਿਆਨ ਦੇਣ ਦੀ ਲੋੜ ਜਿਹੜੇ ਸਾਡੇ ਵਿੱਚ ਬੈਠੇ ਸਲੀਪਰ ਸੈੱਲ ਨੇ, ਰੋਬਰਟ ਵਾਡਰਾ ਵਰਗੇ, ਜਿਨ੍ਹਾਂ ਨੇ ਇਸ ਗੱਲ ਨੂੰ ਇਸ ਪਾਸੇ ਪਾਸੇ ਤੋਰ ਦਿੱਤਾ ਕਿ ਮੋਦੀ ਸਾਹਿਬ ਨੇ ਐਸਾ ਮਾਹੌਲ ਬਣਾ ਦਿੱਤਾ ਜਿਹਦੇ ਕਰਕੇ ਉੱਥੇ ਸਰਜੀਕਲ ਸਟ੍ਰਾਈਕ ਹੋਈ। ਮੈਂ ਵਾਡਰਾ ਸਾਹਿਬ ਤੁਹਾਨੂੰ ਇਹ ਪੁੱਛਣਾ ਚਾਹੁੰਦਾ, ਫਿਰ ਤੁਹਾਡੀ ਇੰਦਰਾ ਗਾਂਧੀ ਨੇ ਕੀ ਕੀਤਾ ਸੀ ਜਿਹੜਾ ਉਹਦੇ ਤੇ ਫਿਰ ਗੋਲੀ ਚੱਲੀ ਸੀ? ਰਾਜੀਵ ਗਾਂਧੀ ਨੇ ਕੀ ਕੀਤਾ ਸੀ ਜਿਹੜਾ ਉਹਦੇ ਤੇ ਗੋਲੀ ਚੱਲੀ ਸੀ? ਇਹ ਗੱਲ ਨੂੰ ਹੋਰ ਅੱਗੇ ਨੂੰ ਵਧਾਉਂਦੇ ਹੋਏ ਅਸੀਂ ਇਹ ਪੁੱਛਣਾ ਚਾਹੁੰਦੇ ਹਾਂ ਤੁਹਾਨੂੰ, ਮਹਾਤਮਾ ਗਾਂਧੀ ਨੇ ਐਸਾ ਕੀ ਕੀਤਾ ਸੀ ਜਿਹੜਾ ਗੋਡਸੇ ਨੂੰ ਉਹਦੇ ਤੇ ਗੋਲੀ ਚਲਾਣੀ ਪੈ ਗਈ ਸੀ? ਜੇ ਤੁਸੀਂ ਹਿੰਸਾ ਨੂੰ ਔਰ ਆਤੰਕਵਾਦੀਆਂ ਨੂੰ ਡਿਫਾਈਨ ਕਰ ਰਹੇ ਹੋ ਤੇ ਫਿਰ ਸਾਡਾ ਵੀ ਫਰਜ਼ ਬਣਦਾ ਤੁਹਾਨੂੰ ਇਹ ਦੱਸਾਂਗੇ ਫਿਰ ਆਉਣ ਵਾਲੇ ਟਾਈਮ ਦੇ ਵਿੱਚ ਵੀ ਮਹਾਤਮਾ ਜਿਹਨੂੰ ਤੁਸੀਂ ਕਹਿੰਦੇ ਹੋ, ਉਹਨੇ ਐਸਾ ਕੀ ਕੀਤਾ ਸੀ ਜਿਹੜਾ ਗੋਡਸੇ ਨੂੰ ਉਹਦੇ ਤੇ ਗੋਲੀ ਚਲਾਣੀ ਪੈ ਗਈ ਸੀ? ਦੇਖੋ, ਅਸੀਂ ਤਾਂ ਆਤੰਕਵਾਦ ਦੇ ਬਿਲਕੁਲ ਖਿਲਾਫ ਹਾਂ। ਆਤੰਕਵਾਦੀ ਚਾਹੇ ਕੋਈ ਵੀ ਆ, ਅਸੀਂ ਉਹਦੇ ਖਿਲਾਫ ਹਾਂ, ਪਰ ਜੇ ਤੁਸੀਂ ਚੁਣ ਚੁਣ ਕੇ ਲੋਕਾਂ ਨੂੰ ਮਾਰ ਰਹੇ ਹੋ, ਔਰ ਉਸ ਤੋਂ ਬਾਅਦ ਉਸ ਗੱਲ ਨੂੰ ਇਸ ਪਾਸੇ ਤੋਰ ਰਹੇ ਹੋ ਵੀ ਮਾਹੌਲ ਇਦਾਂ ਦਾ ਬਣ ਗਿਆ ਸੀ, ਵੀ ਮਾਹੌਲ ਚੌਦਾਂ ਤੋਂ ਪਹਿਲਾਂ ਕਿੱਦਾਂ ਦਾ ਸੀ? ਬੰਬ ਬਲਾਸਟ ਹੁੰਦੇ ਸੀ, ਗੋਲੀਆਂ ਚੱਲਦੀਆਂ ਸੀ, ਉੱਥੇ ਲੋਕ ਜਾ ਨਹੀਂ ਸੀ ਸਕਦੇ, ਉੱਥੇ ਤਿਰੰਗਾ ਲਾ ਨਹੀਂ ਸੀ ਸਕਦੇ। ਲਾਲ ਚੌਂਕ ਦੇ ਵਿੱਚ ਤਿਰੰਗਾ ਜਾ ਕੇ ਸਭ ਤੋਂ ਪਹਿਲਾਂ ਲਾਇਆ ਕਿਹਨੇ ਸੀ? ਇਸ ਰਾਹੁਲ ਗਾਂਧੀ ਨੇ ਲਾਇਆ ਸੀ। ਪੁੱਛਣ ਵਾਲਾ ਹੋਵੇ ਰੋਬਰਟ ਵਾਡਰੇ ਨੂੰ ਕਵੇ ਵੀ ਤੂੰ ਜਾ ਉੱਥੇ, ਹੁਣ ਜਾ ਉੱਥੇ ਲਾ ਕੇ ਭਾਈਚਾਰਾ ਨਿਭਾ ਕੇ ਦਿਖਾ। ਇੱਕ ਵਾਰੀ ਤੂੰ ਉੱਥੇ ਗੇੜਾ ਮਾਰ ਕੇ ਆ, ਫੇਰ ਸਾਨੂੰ ਆ ਕੇ ਸਿਖਾਈ ਵੀ ਭਾਈਚਾਰਾ ਬਣਾ ਕੇ ਰੱਖੋ।
ਮੇਰਾ ਹਾਂ ਹਾਂਜੀ ਅਨਿਲ ਭਾਰਦਵਾਜ ਜੀ, ਕੀ ਕਹਿਣਾ ਚਾਹੋਗੇ ਤੁਸੀਂ, ਜੋ ਕਿ ਨਿਹੱਥੇ ਲੋਕਾਂ ਤੇ ਇੰਨੇ ਵਾਰ ਕਰਕੇ ਉਹਨਾਂ ਨੂੰ ਬੇਰਹਿਮੀ ਦੇ ਨਾਲ ਕਤਲ ਕੀਤਾ ਗਿਆ ਜੀ?
ਅੱਜ ਇਹ ਜੋ ਦੇਸ਼ ਦੇ ਵਿੱਚ ਇਹ ਦੁਰਘਟਨਾ ਜਾਂ ਇਹ ਜੋ ਦੁਸ਼ਮਣ ਨੇ ਜੋ ਸਾਜ਼ਿਸ਼ ਰਚੀ ਹੈ, ਦੇਸ਼ ਬਹੁਤ ਦੁਖੀ ਹੈ, ਦਿਲ ਤੋਂ ਦੁਖੀ ਹੈ। ਪਰ ਉਹਨਾਂ ਲੋਕਾਂ ਦਾ ਬਲੀਦਾਨ ਜੋ ਦੇਸ਼ ਦੇ ਵਿੱਚ ਹੈ, ਜੋ ਉਹਨਾਂ ਨੇ ਆਪਣੀ ਕੁਰਬਾਨ ਕੁਰਬਾਨੀ ਦਿੱਤੀ ਹੈ, ਤੇ ਉਹ ਵਿਅਰਥ ਨਹੀਂ ਜਾਏਗਾ। ਸਰਕਾਰ ਕਦੀ ਵੀ ਵਿਅਰਥ ਨਹੀਂ ਜਾਣ ਦੇਗੀ। ਸਾਨੂੰ ਮਾਣ ਹੈ ਆਪਣੇ ਪ੍ਰਧਾਨ ਮੰਤਰੀ ਮੋਦੀ ਸਾਹਿਬ ਤੇ ਕਿ ਉਹਨਾਂ ਨੇ ਵੀ ਆਪਣਾ ਉਹ ਉਗਰ ਰੂਪ, ਉਹ ਦੂਰ ਨਹੀਂ ਉਹ ਦਿਨ, ਉਹ ਮਿੰਟ ਜਦੋਂ ਉਹਨਾਂ ਨੇ ਆਪਣਾ ਉਹ ਉਗਰ ਰੂਪ ਦਿਖਾਣਗੇ ਤੇ ਉਹ ਆਤੰਕਵਾਦ ਨੂੰ ਜੜ ਤੋਂ ਖਤਮ ਕਰਨਗੇ। ਔਰ ਪਾਕਿਸਤਾਨ ਨੇ ਜੋ ਇਹ ਸਾਜ਼ਿਸ਼ ਰਚੀ ਹੈ, ਜੋ ਬੈਠੇ ਉਹਨਾਂ ਦੇ ਆਕਾ, ਜੋ ਕਿ ਉੱਥੇ ਬੈਠ ਕੇ ਸ਼ੜਯੰਤਰ ਰਚ ਰਹੇ ਨੇ ਕਿ ਵੀ ਭਾਰਤ ਦੇ ਵਿੱਚ ਕਿ ਵੀ ਭਾਰਤ ਨੂੰ ਇੱਦਾਂ ਝੁਕਾ ਦੇਣਗੇ, ਇਹ ਉਹਨਾਂ ਦਾ ਕਦੀ ਵੀ ਇਹ ਜੋ ਸੁਪਨਾ ਹੈ ਕਦੀ ਵੀ ਪੂਰਾ ਨਹੀਂ ਹੋਏਗਾ। ਉਹਨਾਂ ਨੇ ਸਾਡੀ ਇਹ ਜਿਹੜੀ ਸਾਡੇ ਲੋ- ਦੇਸ਼ ਦੇ ਨਾਗਰਿਕ, ਸਾਡੇ ਭਾਰਤ ਵਾਸੀ ਨੇ, ਉਹਨਾਂ ਦਾ ਜੋ ਦਰਦ ਉਹਨਾਂ ਨੇ ਉਹਨਾਂ ਨੂੰ ਛੇੜ ਲਿਆ ਹੈ, ਇਹ ਵਿਅਰਥ ਨਹੀਂ ਜਾਏਗਾ। ਇਹ ਦੇਖਣਾ ਤੁਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਜਵਾਲਾਮੁਖੀ ਬਣ ਕੇ ਫੁੱਟੇਗਾ ਤੇ ਇਹਦੀ ਸਜ਼ਾ ਉਹਨਾਂ ਨੂੰ ਜ਼ਰੂਰ ਮਿਲੇਗੀ ਤੇ ਬਹੁਤ ਵੱਡੇ ਲੈਵਲ ਤੇ ਸਰਕਾਰ ਇਹ 'ਤੇ ਕਾਰਵਾਈ ਕਰੇਗੀ, ਇਹ ਵਿਸ਼ਵਾਸ ਦਿਵਾਉਂਦੇ ਅਸੀਂ ਸਾਰਿਆਂ ਨੂੰ। ਔਰ ਸਾਡਾ ਮਨ ਬਹੁਤ ਦੁਖੀ ਹੈ ਕਿ ਕਹਿਣ ਨੂੰ ਸ਼ਬਦ ਨਹੀਂ ਹੈਗੇ, ਬਹੁਤ ਜ਼ਿਆਦਾ ਮਨ ਦੁਖੀ ਹੈ ਕਿ ਵੀ ਸਰਕਾਰ ਵੀ ਕੰਮ ਕਰੇਗੀ, ਸਾਨੂੰ ਇੰਨਾ ਵਿਸ਼ਵਾਸ ਹੈ ਸਰਕਾਰ ਤੇ। ਜੈ ਹਿੰਦ, ਜੈ ਭਾਰਤ।
ਕਿਸ ਤਰ੍ਹਾਂ ਦੇਖਦੇ ਹੋ ਨਿਹੱਥੇ ਲੋਕਾਂ ਤੇ ਵਾਰ ਕਰ?
ਨਿਹੱਥੇ ਲੋਕਾਂ ਤੇ ਜੋ ਵਾਰ ਕੀਤਾ ਗਿਆ, ਹਿੰਦੂਆਂ ਦਾ ਨਾਮ ਪੁੱਛ ਕੇ ਨਾਮ ਪੁੱਛ ਕੇ ਜੋ ਉਹਨਾਂ ਨੇ ਆਪਣੇ ਗੱਦਾਰੀ ਦਾ ਸਬੂਤ ਦਿੱਤਾ ਵਾ। ਪਾਕਿਸਤਾਨ ਹੀ ਇੱਕ ਇਹੋ ਜਿਹਾ ਦੇਸ਼ ਹੈ ਜੋ ਆਤੰਕਵਾਦ ਪੈਦਾ ਕਰਦਾ, ਤੇ ਉਹ ਉਹਨਾਂ ਨੇ ਇੱਕ ਚੀਜ਼ ਹੋਰ ਸਾਬਿਤ ਕਰਤੀ ਕਿ ਉਹ ਸਿਰਫ ਔਰ ਸਿਰਫ ਹਿੰਦੂਆਂ ਨੂੰ ਟਾਰਗੇਟ ਕੀਤਾ ਗਿਆ ਵਾ। ਬਾਕੀ ਜੋ ਦੇਸ਼ ਦੇ ਵਿੱਚ ਗੱਦਾਰ ਬੈਠੇ ਆ, ਪਰਿਵਾਰਿਕ ਇੱਕ ਪਰਿਵਾਰ ਗੱਦਾਰ ਪਰਿਵਾਰ ਬੈਠਾ ਵਾ, ਵਾਡਰਾ ਪਰਿਵਾਰ ਹੋ ਗਿਆ, ਉਸ ਪਰਿਵਾਰ ਤੇ ਉਹਨਾਂ ਤੇ ਵੀ ਐਕਸ਼ਨ ਹੋਣਾ ਚਾਹੀਦਾ ਵਾ ਜਿਨ੍ਹਾਂ ਨੇ ਬਿਆਨ ਦਿੱਤਾ ਵਾ ਜਿਨ੍ਹਾਂ ਨੇ ਬਿਆਨ ਦਿੱਤਾ ਵਾ ਇੱਕ ਇੱਕ ਸਿਰਫ ਹਿੰਦੂਆਂ ਨੂੰ ਟਾਰਗੇਟ ਕਰਨ ਵਾਸਤੇ। ਮੋਦੀ ਜੀ ਨੂੰ ਇੱਕ ਅਪੀਲ ਹੈਗੀ ਆ ਕਿ ਵਾਡਰਾ ਤੇ ਵੀ ਐਫ I R.